ਜੇ ਸਿੱਧੂ ਦਾ ਗੀਤ ਗਾ ਦਈਏ, ਕਹਿਣਗੇ ਰੋਟੀ ਚੱਲ ਗਈ, ਜੇ ਨਾ ਗਾਇਆ ਤਾਂ ਹੁਣ ਵੀ ਮੇਰੇ ਲਾ ਦਿੱਤੀ ਹੈ ਕਲਗੀ। ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਪਿਛਲੇ ਦਿਨਾਂ ਦੇ ਵਿੱਚ ਇੱਕ ਮੁੱਦਾ ਭਖਿਆ ਹੋਇਆ ਸੀ mani longia ਦਾ। ਦਰਅਸਲ mani longia ਨੇ ਇੱਕ ਸਟੇਜ ਸ਼ੋਅ ਦੌਰਾਨ ਸਿੱਧੂ Moosewala ਦਾ ਗੀਤ ਗਾਉਣ ਤੋਂ ਮਨਾ ਕਰ ਦਿੱਤਾ ਸੀ, ਜਿੱਥੋਂ ਸਾਰਾ ਵਿਵਾਦ ਛਿੜ ਜਾਂਦਾ। ਉਸ ਤੋਂ ਬਾਅਦ ਸਿੱਧੂ ਦੇ ਫੈਨਸ ਵੱਲੋਂ ਲਗਾਤਾਰ mani longia ਨੂੰ Troll ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਸਿੱਧੂ ਦੇ ਪਿਤਾ ਦੇ ਨਾਲ ਪੋਸਟ ਪਾ ਕੇ ਵੀ ਜਿਹੜੀ ਕਾਫੀ ਗੱਲਾਂ ਕਲੀਅਰ ਕਰਨ ਦੀਆਂ ਕੋਸ਼ਿਸ਼ ਕੀਤੀ ਸੀ। ਤੁਹਾਨੂੰ ਦੱਸ ਕਿ ਹੁਣ mani longia ਦਾ ਜਿਹੜਾ ਗੀਤ ਵੀ ਆਇਆ let me tell you, ਐਸੇ ਇਸ ਗੀਤ ਦੇ ਵਿੱਚ ਉਹਨਾਂ ਨੇ ਸਿੱਧੂ ਬਾਰੇ ਕਾਫੀ ਕੁਝ ਗੱਲਾਂ ਵੀ ਬਿਆਨ ਕੀਤੀਆਂ ਤੇ ਨਾਲ ਹੀ ਉਹਨਾਂ ਨੇ ਗੀਤ ਦੇ ਅੰਤ ਦੇ ਵਿੱਚ ਕਿਹਾ ਕਿ ਤੁਸੀਂ ਸਾਰੇ ਸਿੰਗਰਾਂ ਨੂੰ ਸਟੇਜਾਂ ਤੇ ਜਿਹੜਾ ਸਿੱਧੂ ਦੇ ਗੀਤ ਗਾਉਣ ਲਈ ਕਹਿੰਦੇ ਹੋ, ਅਸਲ 'ਚ ਸਿੱਧੂ ਦੇ ਗੀਤ ਸਿੱਧੂ ਨੂੰ ਹੀ ਜੱਚਦੇ ਸੀ, ਉਹ ਸਿੱਧੂ ਦੇ ਗਾਣੇ ਸੀ, ਉਹ ਨਾ ਕਿਸੇ ਦੇ ਮੂੰਹੋਂ ਸੋਹਣੇ ਲੱਗਦੇ ਆ ਤੇ ਨਾ ਹੀ ਲੱਗ ਸਕਦੇ ਆ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਮੈਂ ਜਿਹੜੀ ਆਪਣੀ ਗੱਲ ਕਹਿਣੀ ਸੀ ਉਹ ਕਹਿ ਦਿੱਤੀ ਹੈ, ਸਮਝਣ ਵਾਲਾ ਸਮਝੂਗਾ ਤੇ ਜਿਹਨੇ ਨਹੀਂ ਸਮਝਣੀ ਉਹਦੇ ਦਿਮਾਗ ਦੇ ਵਿੱਚ ਮੈਂ ਘੋਲ ਕੇ ਨਹੀਂ ਪਾ ਸਕਦਾ। ਨਾਲ ਹੀ ਉਹਨਾਂ ਨੇ ਗੀਤ ਦੇ ਵਿੱਚ ਕਿਹਾ ਹੈ ਕਿ ਮੈਂ ਆਪ ਸਿੱਧੂ ਨੂੰ ਸ਼ੇਰ ਕਹਿਣਾ, ਉਹ ਰਹੂਗਾ ਸਦਾ ਹੀ ਸ਼ੇਰ। ਨਾਲ ਹੀ mani longia ਨੇ ਕਿਹਾ ਕਿ ਜੇ ਸਿੱਧੂ ਦਾ ਗੀਤ ਗਾ ਦਈਏ ਕਹਿੰਦੇ ਰੋਟੀ ਚੱਲ ਗਈ, ਜੇ ਨਹੀਂ ਗਾਇਆ ਤਾਂ ਹੁਣ ਵੀ ਮੇਰੇ ਲਾ ਦਿੱਤੀ ਹੈ ਕਲਗੀ। ਮੈਂ ਆਪ ਸਿੱਧੂ ਨੂੰ ਸ਼ੇਰ ਕਹਾਂ ਤੇ ਰਹਿਣਾ ਉਹੀਓ ਸ਼ੇਰ, ਹਰ ਬੰਦੇ ਨੂੰ ਸਿੱਧੂ ਨਾਲ ਨਾ ਕਰੋ ਕੰਪੇਅਰ। ਇੱਥੇ ਵੱਖੋ ਵੱਖਰੇ ਚਿਹਰੇ ਨੇ ਤੇ ਵੱਖੋ ਵੱਖ ਕੰਮ, ਇੱਥੇ ਚੱਲੀ ਜਾਣਾ ਉਹਨੇ ਜਿਹਦੇ ਵਿੱਚ ਹੋਇਆ ਦਮ। ਰੱਬ ਜਾਣੇ ਕਿਹਦਾ ਕੈਰੀਅਰ ਕਿੱਥੋਂ ਤੱਕ ਹੋਣਾ, ਕਿਸੇ ਹੋਰ ਮਾਪਿਆਂ ਨੂੰ ਓਏ ਨਾ ਪੁੱਤ ਪੈ ਜੇ ਖੋਣਾ। ਜ਼ੋਰ ਮਾਰਨਾ ਤਾਂ ਮਾਰੋ ਉਹਦੇ ਇਨਸਾਫ ਪਿੱਛੇ, ਕੰਧ ਬਣ ਖੜੋ ਬੇਕਸੂਰ ਬਾਪ ਪਿੱਛੇ। ਜਿਹੜਾ ਤੁਰ ਗਿਆ ਚੰਦਰਾ ਏ ਉਹਨੇ ਨਹੀਂਓ ਆਉਣਾ, ਉਹਦਾ ਨਾਮ ਯੂਜ਼ ਕਰ ਛੱਡੋ ਹੇਟ ਨੂੰ ਫੈਲਾਉਣਾ। ਜਦੋਂ ਸੁੱਟੂ ਰੱਬ ਸੁੱਟੂ ਤੁਹਾਡੇ ਕੋਲੋਂ ਡਰਦਾ ਨਹੀਂ, ਕਰਾਂ ਰਿਸਪੈਕਟ ਮੈਂ ਸਾਰਿਆਂ ਦੇ ਕੰਮ ਦੀ, ਆਪਣੇ ਹੀ ਗਾਊਂ ਇਸ ਗੱਲ ਤੋਂ ਕੋਈ ਪਰਦਾ ਨਹੀਂ। ਤੁਸੀਂ ਉਹੀ ਹੋ ਜਿਨ੍ਹਾਂ ਨੇ ਸਿੱਧੂ ਹਾਰਨ ਤੇ ਖਿੱਚਿਆ ਸੀ 911 ਆਸ਼ੇ ਨਾਲ ਪਾ ਕੇ ਹੋਏ। ਜਿਹੜੇ ਲੈਂਦੇ ਨੇ ਸਵਾਦ ਮੈਂ ਡਰਾਈਵਰ ਦਾ ਪੁੱਤ, ਕਿਵੇਂ ਉੱਠਿਆ ਹਾਂ ਪੁੱਛੋ ਪਿੰਡੋਂ ਜਾ ਕੇ ਹੋਏ। ਮੈਨੂੰ 100 ਵਿੱਚੋਂ ਚਾਹੇ 4 ਲੋਕ ਪਿਆਰ ਕਰਦੇ ਨੇ, ਪਰ ਕਰਦੇ ਨੇ ਮੇਰੇ ਗੀਤਾਂ ਕਰਕੇ। ਅੱਜ ਨਾ ਮੇਰਾ ਰੜਕਦਾ ਕੁਝ ਕੁ ਲੋਕਾਂ ਨੂੰ, 11 ਸਾਲ ਮੈਂ ਬਿਤਾਏ ਹੋਇਆ ਮਰ ਕੇ। ਭੈਣ ਧਾਂਦਲੀ ਦਾ ਧੰਨਵਾਦ ਖੜੀ ਮੇਰੇ ਨਾਲ, ਇੱਥੇ ਬਾਕੀ ਤਾਂ ਕਿਸੇ ਤੋਂ ਮੇਰਾ ਸਰਿਆ ਨਹੀਂ ਹਾਲ। ਜਿਹੜੀ ਫੋਟੋ ਪਾਈ ਬਾਪੂ ਨਾਲ ਬੜੀ ਆ ਪੁਰਾਣੀ, ਪਹਿਲਾਂ ਦੁੱਖ ਦੀ ਘੜੀ 'ਚ ਘਰੇ ਗਏ ਸੀ, ਉੱਥੇ ਜਾ ਕੇ ਫੋਟੋਆਂ ਪਾ ਲੋਕ ਨਹੀਂਓ ਜੋੜੇ। ਥੋੜਾ ਟਾਈਮ ਬੇਬੇ ਬਾਪੂ ਕੋਲ ਬਏ ਸੀ, ਇੱਕ ਵੀਰ ਦੇ ਸੀ ਸਾਥ ਨਾਲ ਹਵੇਲੀ ਪੂਰੀ ਘੁੰਮੀ। ਯਮਰਾਜ ਦੇ ਝੋਟੇ ਚੋਂ ਚੱਕ ਚੱਪਲ ਸੀ ਚੁੰਮੀ, ਜਿਹੜੀ ਖੂਨ ਨਾਲ ਲਿਬੜੀ ਸੀ ਹਜੇ ਵੀ ਮੱਥੇ ਲਾਈ, ਐਵੇਂ ਜੱਜ ਨਹੀਂ ਕਰੀਦਾ ਇਸੇ ਕਰਕੇ ਸੁਣਾਈ। ਤਾਂ ਦੱਸ ਦਈਏ ਕਿ ਸਿੱਧੂ Moosewala ਨੂੰ ਲੈ ਕੇ ਉਹਨਾਂ ਨੇ ਗੀਤ ਦੇ ਵਿੱਚ ਕਾਫੀ ਗੱਲਾਂ ਕਹੀਆਂ ਨੇ ਤੇ ਨਾਲ ਹੀ ਉਹਨਾਂ ਨੇ ਇਹ ਉਹਨਾਂ ਲੋਕਾਂ ਨੂੰ ਕਹੀਆਂ ਨੇ ਜਿਹੜੇ mani longia ਨੂੰ Troll ਕਰ ਰਹੇ ਨੇ, ਉਸ ਨੂੰ ਪੁੱਠਾ ਸਿੱਧਾ ਬੋਲ ਰਹੇ ਨੇ। ਤਾਂ ਇਸ ਗੀਤ ਦੇ ਵਿੱਚ ਉਸਨੇ ਕਾਫੀ ਕੁਝ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਤੁਹਾਨੂੰ ਕਿਵੇਂ ਲੱਗਿਆ mani longia ਦੇ ਵੱਲੋਂ ਜਿਹੜਾ ਗੀਤ ਆ, ਜਿਹੜਾ ਸਿੱਧੂ Moosewala ਦੇ ਕਾਰਨ ਉਹਨਾਂ ਨੂੰ ਜਿਹੜਾ ਵਿਵਾਦ ਝੱਲਣਾ ਪੈ ਰਿਹਾ ਜਾਂ ਵਿਵਾਦ ਦੇ ਵਿੱਚ ਜਿਹੜੇ ਫਸੇ ਨੇ, ਉਸ ਤੋਂ ਬਾਅਦ ਇਹ ਗੀਤ ਤੁਹਾਨੂੰ ਕਿਵੇਂ ਲੱਗਿਆ? ਇਸ ਗੀਤ ਬਾਰੇ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਸਾਂਝੀ ਕਰੀਏ। ਹੋਰ ਖਬਰਾਂ ਲਈ ਜੁੜਿਓ ਡੇਲੀ ਪੋਸਟ ਪੰਜਾਬੀ ਦੇ ਨਾਲ।